ਕਾਲੇ ਸ਼ੀਸ਼ਿਆਂ ਵਾਲੀ THAR ਨੇ ਪੁਲਿਸ ਨੂੰ ਪਾਈਆਂ ਭਾਜੜਾਂ। ਪੁਲਿਸ ਨੇ ਗੈਂਗਸਟਰ ਸਮਝ ਕੇ THAR ਉੱਪਰ ਚਲਾ ਦਿੱਤੀਆਂ ਗੋਲੀਆਂ। ਜਦੋਂ ਦੇਖਿਆ ਤਾਂ ਕਾਰ ਦੇ ਅੰਦਰੋਂ ਨਿਕਲੇ ਨਾਬਾਲਗ ਲੜਕਾ ਤੇ ਲੜਕੀ। ਮਾਮਲਾ ਹੈ ਜੀ ਨਵੇਂ ਸ਼ਹਿਰ ਦਾ, ਨਵੇਂ ਸ਼ਹਿਰ ਅੰਦਰ ਪੈਂਦੇ ਥਾਣਾ ਬਹਿਰਾਮਪੁਰ ਦਾ। ਦੱਸਿਆ ਜਾ ਰਿਹਾ ਹੈ ਕਿ ਫਗਵਾੜਾ ਬਾਈਪਾਸ ਨੇੜੇ ਕਾਲੇ ਸ਼ੀਸ਼ਿਆਂ ਵਾਲੀ THAR ਖੜੀ ਹੋਣ ਦੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ, ਜਿਸ ਦੇ ਆਧਾਰ ਤੇ ਪੁਲਿਸ ਨੇ ਜਦੋਂ THAR ਨੂੰ ਘੇਰਿਆ ਤੇ ਉਸ ਦੇ ਚਾਲਕ ਨੂੰ ਬਾਹਰ ਨਿਕਲਣ ਲਈ ਕਿਹਾ ਗਿਆ ਤਾਂ ਖੋਲ੍ਹਣ ਦੀ ਬਜਾਏ ਉਸਨੇ ਮੌਕੇ ਤੋਂ THAR ਭਜਾ ਲਈ। ਦੱਸਿਆ ਜਾ ਰਿਹਾ ਕਿ ਭੱਜੀ ਜਾਂਦੀ THAR ਦੇ ਉੱਪਰ ਜਿਹੜੀ ਪੁਲਿਸ ਪਾਰਟੀ ਵੱਲੋਂ ਗੋਲੀ ਚਲਾਈ ਗਈ ਔਰ THAR ਦੇ ਟਾਇਰ ਵਿੱਚ ਗੋਲੀ ਵੱਜੀ, ਜਿਸ ਉਪਰੰਤ ਵੀ THAR ਦਾ ਚਾਲਕ ਨਹੀਂ ਰੁਕਿਆ। ਸ਼ੱਕੀ ਹਾਲਾਤ ਵਿੱਚ ਭੱਜੀ ਜਾਂਦੀ THAR ਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਵੱਲੋਂ ਨਾਕਾ ਲਗਵਾਇਆ ਗਿਆ। ਨਾਕੇ ਦੌਰਾਨ ਜਦੋਂ ਘੇਰਾਬੰਦੀ ਕੀਤੀ ਗਈ ਤਾਂ THAR ਦਾ ਸ਼ੀਸ਼ਾ ਤੋੜ ਕੇ ਜਦ ਅੰਦਰ ਦੇਖਿਆ ਗਿਆ ਤਾਂ ਇੱਕ ਨਾਬਾਲਗ ਲੜਕਾ ਔਰ ਲੜਕੀ ਅੰਦਰ ਪਾਏ ਗਏ, ਜੋ ਇੱਕ ਕਾਂਗਰਸੀ ਲੀਡਰ ਦਾ ਬੇਟਾ ਦੱਸਿਆ ਜਾ ਰਿਹਾ ਨਾਬਾਲਗ ਲੜਕਾ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ THAR ਦੇ ਟਾਇਰ ਉੱਪਰ ਗੋਲੀ ਲੱਗੀ ਹੈਗੀ ਔਰ ਦੋਨਾਂ ਨੂੰ ਜਿਹੜਾ ਥਾਣੇ ਲਿਆਂਦਾ ਗਿਆ ਹੈ। ਤਫਤੀਸ਼ ਕੀਤੀ ਜਾ ਰਹੀ, ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ ਔਰ ਬਣਦੀ ਕਾਨੂੰਨੀ ਕਾਰਵਾਈ ਕਰੇ ਜਾਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ।
ਜੀ, ਮੈਂ ਸਮੇਤ ਪੁਲਿਸ ਪਾਰਟੀ ਮੇਹਲੀ ਨਾਕੇ 'ਤੇ ਜਦੋਂ ਮੌਜੂਦ ਸੀਗੇ ਤੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਕਾਲੇ ਰੰਗ ਦੀ THAR ਮੇਹਲੀ ਬ੍ਰਿਜ 'ਤੇ ਸ਼ੱਕੀ ਹਾਲਤ 'ਚ ਖੜ੍ਹੀ ਹੈ, ਜਿਹਨੇ ਆਪਣਾ ਨੰਬਰ ਪਲੇਟ ਜਿਹੜੀ ਉਹ ਵੀ ਕੰਸੀਲ ਕੀਤੀ ਹੋਈ ਹੈ। ਮੈਂ ਪੁਲਿਸ ਪਾਰਟੀ ਨਾਲ ਆਪਣੀ ਗੱਡੀ ਲੈ ਕੇ ਤੇ ਜਦੋਂ ਉਹਦੇ ਹਾਈਵੇ 'ਤੇ ਜਾ ਕੇ ਚੈੱਕ ਦੇਖਿਆ ਤਾਂ ਇੱਕ ਗੱਡੀ ਜਿਹੜੀ ਖੱਬੇ ਪਾਸੇ ਪਾਰਕ ਕੀਤੀ ਹੋਈ ਸੀ ਹਾਈਵੇ ਦੇ ਉੱਤੇ, ਤੇ ਮੈਂ ਉਸਦੇ ਅੱਗੇ ਆਪਣੀ ਗੱਡੀ ਖੜ੍ਹਾਈ ਤੇ ਅਸੀਂ ਉੱਤਰ ਕੇ ਤਿੰਨ ਪੁਲਿਸ ਮੁਲਾਜ਼ਮ ਨੂੰ ਨੋਕ ਕੀਤਾ, ਉਹਦਾ ਡੋਰ ਖੋਲ੍ਹਣ ਨੂੰ, ਉਹਨੂੰ ਚੈੱਕ ਕਰਨ ਲਈ ਵੀ ਕੌਣ ਹੈ। ਉਹਦੇ ਸਾਰੇ ਸ਼ੀਸ਼ੇ ਕਾਲੇ ਸੀਗੇ, ਬਾਹਰੋਂ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ ਕਿ ਅੰਦਰ ਕੌਣ ਹੈ। ਤੇ ਜਦੋਂ ਅਸੀਂ ਨੋਕ ਕੀਤੀ ਗੱਡੀ ਤਾਂ ਉਹਨੇ ਗੱਡੀ ਡਰਾਈਵਰ ਨੇ ਖੋਲ੍ਹਣ ਦੀ ਬਜਾਏ, ਆਪਣਾ ਦਰਵਾਜ਼ਾ ਖੋਲ੍ਹਣ ਦੀ ਬਜਾਏ ਗੱਡੀ ਬੜੀ ਤੇਜ਼ੀ ਨਾਲ ਅੱਗੇ ਨੂੰ ਭਜਾ ਲਈ, ਜਿਹਨੇ ਗੱਡੀ ਭਜਾਉਂਦੇ ਭਜਾਉਂਦੇ ਹੋਏ ਨੇ ਮੇਰੀ ਜਿਹੜੀ ਅੱਗੇ ਗੱਡੀ ਖੜ੍ਹੀ ਸੀ ਉਹਨੂੰ ਵੀ ਸਾਈਡ ਵੱਜ ਗਈ। ਤੇ ਜਦੋਂ ਉਹਨੇ ਗੱਡੀ ਭਜਾਈ ਤੇ ਉਹਦੀ ਜਿਹੜੀ ਗਤੀਵਿਧੀਆਂ ਸਾਨੂੰ ਬਹੁਤ ਜ਼ਿਆਦਾ ਸ਼ੱਕੀ ਲੱਗੀਆਂ, ਜਿਸ 'ਤੇ ਆਪਾਂ ਉਹਨੂੰ ਗੱਡੀ ਨੂੰ ਰੋਕਣ ਲਈ ਇੱਕ ਫਾਇਰ ਉਹਦੇ ਟਾਇਰ 'ਚ ਮਾਰਿਆ, ਜਿਹਦੇ ਨਾਲ ਉਹਦਾ ਟਾਇਰ ਪੈਂਚਰ ਹੋ ਗਿਆ, ਤੇ ਪਰ ਉਹਨੇ ਗੱਡੀ ਨਹੀਂ ਰੋਕੀ ਤੇ ਉਸ ਤੋਂ ਬਾਵਜੂਦ ਵੀ ਉਹ ਭਜਾਉਂਦਾ ਰਿਹਾ। ਇਸ ਤੋਂ ਬਾਅਦ ਮੇਹਲੀ ਨਾਕਾ ਜੋ ਸਾਡਾ ਅੱਗੇ ਸੀ, ਮੈਂ ਉੱਥੇ ਪਾਰਟੀ ਨੂੰ ਇਨਫੋਰਮ ਕੀਤਾ ਵੀ ਇਹਨੂੰ ਗੱਡੀ ਨੂੰ ਰੋਕਿਆ ਜਾਵੇ, ਪਰ ਗੱਡੀ ਨੇ ਮੇਹਲੀ ਨਾਕੇ 'ਤੇ ਪਹੁੰਚਣ ਤੋਂ ਪਹਿਲਾਂ ਹੀ ਯੂ ਟਰਨ ਮਾਰ ਲਿਆ ਪਿੱਛੇ ਨੂੰ। ਮੈਂ ਜਦੋਂ ਘੁੰਮੀ ਤੇ ਉਸ ਤੋਂ ਬਾਅਦ ਉਹ ਅੱਗੇ ਜਾ ਕੇ ਸਾਡੀ ਜਿਹੜੀ ਚੌਂਕੀ ਮੇਹਲੀ ਦੀ ਗੱਡੀ ਸੀ ਉਹ ਉਸ ਦੇ ਅੱਗੇ ਲੱਗ ਗਈ ਤੇ ਉਹ ਦੋਹਾਂ ਗੱਡੀਆਂ ਦੇ ਵਿਚਕਾਰ ਆ ਗਈ। ਤੇ ਜੇ ਉਸ ਤੋਂ ਬਾਅਦ ਉਦੋਂ ਵੀ ਉਹਨੇ ਉੱਤਰ ਕੇ ਰੋਕਣ ਦੀ ਬਜਾਏ ਗੱਡੀ ਬੈਕ ਕਰਕੇ ਦੁਬਾਰਾ ਮੇਰੀ ਗੱਡੀ 'ਚ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਹੇਠਾਂ ਉਤਰ ਕੇ ਇੱਕ ਹੋਰ ਫਾਇਰ ਉਹਦੀ ਗੱਡੀ ਦੇ ਟਾਇਰ 'ਚ ਮਾਰਿਆ, ਜਿਸ ਨਾਲ ਗੱਡੀ ਪੈਂਚਰ ਹੋ ਗਈ। ਇਸ ਤੋਂ ਬਾਅਦ ਉਹ ਗੱਡੀ ਦੀ ਮੂਵਮੈਂਟ ਬੰਦ ਹੋ ਗਈ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉਹਨੂੰ ਦੇਖ ਰਿਹਾ ਸੀ ਗੱਡੀ 'ਚ ਕੌਣ ਹੈ, ਬਟ ਉਹਦੇ ਕਾਲੇ ਸ਼ੀਸ਼ੇ ਹੋਣ ਕਰਕੇ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ। ਤੇ ਜਦੋਂ ਨੇੜੇ ਜਾ ਕੇ ਮੈਂ ਆਪਣੇ ਰੋੜੇ ਨਾਲ ਉਹਦੇ ਦੂਜੀ ਬਾਰੀ ਦਾ ਸ਼ੀਸ਼ਾ ਭੰਨਿਆ ਤਾਂ ਦੇਖਿਆ ਤੇ ਇੱਕ ਲੜਕਾ ਅੰਦਰ ਡਰਿਆ ਹੋਇਆ ਬੈਠਿਆ ਸੀ, ਤੇ ਮੈਂ ਉਹਨੂੰ ਪੁਲਿਸ ਪਾਰਟੀ ਮਦਦ ਨਾਲ ਬਾਹਰ ਕੱਢਿਆ, ਉਹਨੂੰ ਚੈੱਕ ਕੀਤਾ, ਬਿਲਕੁਲ ਠੀਕ ਸੀ। ਤੇ ਇੱਕ ਹੋਰ ਅੰਦਰ ਸੀ, ਮਾਈਨਰ ਸੀ, ਦੋ ਮਾਈਨਰ ਉਸ ਗੱਡੀ 'ਚੋਂ ਸਾਨੂੰ ਮਿਲੇ।
ਜਿਨ੍ਹਾਂ ਦੇ ਕਿ ਤਲਾਸ਼ੀ ਤਲੂਸ਼ੀ ਲਈ ਗੱਡੀ ਦੀ ਚੰਗੀ ਤਰ੍ਹਾਂ ਅਤੇ ਉਹਨਾਂ ਦੀ ਤਲਾਸ਼ੀ ਲਈ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਅਤੇ ਜਿਸ ਤੋਂ ਬਾਅਦ ਉਹਨਾਂ 'ਤੇ ਜਿਹੜੇ ਉਹਨਾਂ ਨੂੰ ਥਾਣੇ ਲਿਆਇਆ ਗਿਆ ਅਤੇ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਗਿਆ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਏ।
ਸਰ, ਗੱਡੀ ਕਿਹੜੀ ਸੀ?
ਗੱਡੀ THAR ਸੀ।
ਕੀ ਨੰਬਰ ਹੈ ਗੱਡੀ ਦਾ?
ਗੱਡੀ ਦਾ ਨੰਬਰ ਇਹ ਕੰਸੀਲ ਕੀਤਾ ਹੋਇਆ ਸੀ, ਕਨਫਰਮ ਕਰ ਰਿਹਾ ਕਿਹੜਾ।
ਅੱਛਾ ਜੀ।
ਹਾਂਜੀ।